ਲਓ ਵੀ ਸਾਥੀਓ, ਇਸ ਟਾਈਮ ਜਾਗੋ ਦਾ ਜਿਹੜਾ ਸ਼ੁਰੂਆਤ ਹੋਣ ਜਾ ਰਹੀ ਹੈ। ਅਸੀਂ ਮੌਜੂਦ ਹਾਂ ਬਠਿੰਡਾ ਜ਼ਿਲ੍ਹਾ ਦੇ ਗੋਨਿਆਣਾ ਖੁਰਦ ਪਿੰਡ 'ਚ, ਜਿੱਥੇ ਵਿਆਹ ਦੀ ਰਸਮ 'ਚ ਜਾਗੋ ਦੀ ਸ਼ੁਰੂਆਤ ਹੈ ਜਿਹੜੀ ਨਾਨਕਿਆਂ ਵੱਲੋਂ।
ਹੱਥ ਲਾਓ, ਹੱਥ ਲਾਓ, ਬੋਲੋ ਮਾੜਾ। ਸਾਰੇ ਸਾਹਮਣੇ ਦੇਖਿਓ। ਹਾਂਜੀ, ਦੇਖਿਓ ਸਾਹਮਣੇ।
ਨਾਨਕਾ ਪਰਿਵਾਰ ਵੱਲੋਂ ਜਾਗੋ ਦੀ ਰਸਮ ਦੀ ਸ਼ੁਰੂਆਤ।
ਇਹ ਐ ਤੇ ਵੀ ਦੀਂਹਦਾ ਹੈਗਾ।
ਲਓ ਜੀ, ਮਾਮੀ ਦੇ ਸਿਰ ਤੇ ਆ ਜਾਗੋ ਰਖਵਾਈ ਗਈ ਆ ਤੇ ਹੁਣ ਜਾਗੋ ਦੀ ਸ਼ੁਰੂਆਤ ਆ ਜਿਹੜੀ ਨਾਨਕਾ ਮੇਲ ਵੱਲੋਂ ਕੀਤੀ ਜਾਣੀ ਆ। ਪੰਜਾਬੀ ਵਿਰਸੇ ਦੇ ਗਿੱਧੇ ਬੋਲੀਆਂ ਦਾ ਜਿਹੜਾ ਪ੍ਰੋਗਰਾਮ ਆ ਉਹ ਸ਼ੁਰੂ ਹੋਣਾ ਹੈ। ਤੇ ਇਹ ਮੁਖਤਿਆਰ ਸਿੰਘ, ਜਿਨ੍ਹਾਂ ਦੇ ਬੇਟੇ ਦੀ ਮੈਰਿਜ ਆ, ਸਤਨਾਮ ਸਿੰਘ ਦੀ। ਜਾਗੋ ਦੀ ਇੱਕ ਰਸਮ ਹੈ ਜਿਹੜੀ ਨਾਨਕੇ ਮੇਲ ਵੱਲੋਂ ਕੀਤੀ ਜਾਂਦੀ ਹੈ, ਚਾਹੇ ਵਿਆਹ ਮੁੰਡੇ ਦਾ ਹੋਵੇ ਚਾਹੇ ਕੁੜੀ ਦਾ ਹੋਵੇ, ਨਾਨਕਿਆਂ ਤੇ ਦਾਦਕਿਆਂ ਵੱਲੋਂ ਆ ਜਿਹੜੀ ਬੋਲੀਆਂ ਪਾਈਆਂ ਜਾਂਦੀਆਂ ਪੰਜਾਬੀ ਵਿਰਸੇ ਦੀਆਂ।
ਸਾਰੇ ਸਾਹਮਣੇ ਦੇਖਿਓ ਜੀ ਇੱਕ ਮਿੰਟ। ਕਿੱਧਰ ਕੈਮਰੇ 'ਚ? ਆਓ ਜੀ।
ਸਾਈਡ ਤੇ ਰਾਇ ਬਣੇ ਸੀ ਵੀ ਬੜਾ ਪਿੱਛੇ। ਚਲੋ ਪਿੱਛੇ ਪਿੱਛੇ ਕਰੀ।
ਗੋਡੇ ਗੋਡੇ ਚਾਅ ਸੱਤੂ ਦੇ ਮਾਮਿਆਂ ਨੂੰ, ਗੋਡੇ ਗੋਡੇ ਚਾਅ ਸੱਤੂ ਦੇ ਮਾਮਿਆਂ ਨੂੰ।
ਕਦੋਂ ਦੀ ਕਹਿੰਦੀ ਸੀ, ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ, ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ, ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ।
ਭਾਈ ਮੇਰਾ ਨੀ ਭਰਿਆ ਆਸਾ ਤੇਰੇ ਨੂੰ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਨੂੰ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਨੂੰ ਵਰਗਾ, ਮੇਰੀ ਜੁੱਤੀ ਦਾ। ਜੱਫੀਆਂ ਮੇਰੇ ਦਿਓਰ ਦੇ ਮੁੰਡੇ ਨੀ ਆਏ, ਪਾਵੇ ਜੱਫੀਆਂ। ਮੇਰੇ ਦਿਓਰ ਨੇ ਫੁੱਲ ਜੀਤੀ ਬੰਨ੍ਹ ਕੇ ਲਾਲ ਖੰਮਣੀ, ਮੇਰੇ ਦਿਓਰ ਨੇ ਦਰਾਣੀ ਫੁੱਲ ਜੀਤੀ ਬੰਨ੍ਹ ਕੇ ਲਾਲ ਖੰਮਣੀ।
ਨਾਨਕਿਆਂ ਨੇ ਚੱਕ ਲਈ ਜਾਗੋ, ਜਾਗੋ ਰੰਗ ਬਰੰਗੀ, ਨੀ ਨੱਚ ਕੇ ਦਿਖਾ ਮਾਮੀਏ। ਸਿੱਟ ਬੋਲੀ ਤੇ ਬੋਲੀ ਨਾ ਰਤਾ ਸੰਗੀ, ਨੀ ਨੱਚ ਕੇ ਦਿਖਾ ਮਾਮੀਏ। ਸਿੱਟ ਬੋਲੀ ਤੇ ਬੋਲੀ ਨਾ ਰਤਾ ਸੰਗੀ, ਨੀ ਨੱਚ ਕੇ ਦਿਖਾ ਮਾਮੀਏ।
ਤੋੜ ਦੇ ਕੇ ਅੱਧੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦੇ ਕੇ ਅੱਧੀ ਮਾਰ ਕੇ।
ਬੋਲੀ ਮਾਰ ਕੇ ਛੜੇ ਦੀ ਹਿੱਕ ਵਿੱਚ ਨੀ। ਸਾਡੇ ਭੁੱਖ ਪੁਰਾਣਾ ਤੇਰੇ।
ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ।
ਸਮਝਾ ਲੈ ਲੱਛਣ ਮਾੜੇ ਕਰਦੀ ਆ, ਚਾਚਾ ਚਾਚੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਮਾੜੇ ਕਰਦੀ ਆ, ਸਾਡੇ ਵਿਹੜੇ ਦੇ।
ਦੇਖੋ ਕੁੜੀਓ ਨੀ ਉਹ ਚਾਚੀ ਤੁਰੀ ਆਉਂਦੀ ਆ, ਦੇਖੋ ਕੁੜੀਓ ਨੀ ਉਹ ਚਾਚੀ ਤੁਰੀ ਆਉਂਦੀ ਆ, ਝੋਲੀ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ, ਝੋਲੀ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ।
ਨਾਨਕੇ ਆਏ ਨੀ ਨਾਨਕੇ ਆਏ, ਲਿਆਏ ਛਾਪਾਂ ਛੱਲਣ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ।
ਕੇ ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆ, ਕੇ ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆ, ਕੇ ਪਹਿਲਾਂ ਪਾਉਂਦੀ ਨੂੰ ਵੇਖ ਮਾਮਿਆ, ਕੇ ਪਹਿਲਾਂ ਪਾਉਂਦੀ ਨੂੰ। ਸਿਆਣੀ ਬੀਨੀ।
ਗੁਰਦਾਸ ਮਾਮਾ ਲੱਗਿਆ ਪੈਸੇ ਵਾਰਨ, ਰਾਜ ਮਾਮੇ ਨੇ ਮਾਰੀ ਕੂਹਣੀ, ਕਹਿੰਦਾ ਕੰਜਰ ਦਿਆ ਜੇਬ ਤਾਂ ਹੋ ਗਈ ਊਣੀ, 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 ਕਹਿੰਦਾ ਕੰਜਰ ਦਿਆ।
ਕੁੜੀਏ ਗਿਣ ਗਿਣ ਪਾਈਏ ਸੰਗੇ ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ
ਪੰਗੇ ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ ਪੰਗੇ ਨੀ ਔਖੀ ਹੋਵੇਂਗੀ, ਲੈ ਕੇ ਸਾਡੇ ਨਾਲ ਪੰਗੇ ਨੀ ਔਖੀ ਹੋਵੇਂਗੀ। ਰਾਣੀ ਰਾਣੀ ਮੰਜਾ ਬੁਣਦੇ, ਨਾਲੀ ਰਾਣੀ ਮੰਜਾ ਬੁਣਦੇ, ਨਾਲੇ ਪਾ ਦੇ ਤੌਣ ਰਾਣੀਏ, ਸੱਚ ਦੱਸ ਨੀ ਤੇਰੀ ਨਿਗਾਹ ਵਿੱਚ ਕੌਣ ਰਾਣੀਏ, ਸੱਚ ਦੱਸ ਨੀ ਤੇਰੀ ਨਿਗਾਹ ਵਿੱਚ ਕੌਣ ਰਾਣੀਏ,
ਸਾਡੀ ਨਿਗਾਹ ਵਿੱਚ ਤੂੰ। ਨਾ ਅਸੀਂ ਮੰਜਾ ਬੁਣੀਏ ਨਾ ਪਾਈਏ ਤੌਣ, ਮੇਰੇ ਘਰ ਵਾਲਾ ਅੰਮ੍ਰਿਤਸਰ ਦਾ ਨੌਣ, ਮੇਰੇ ਘਰ ਵਾਲਾ ਅੰਮ੍ਰਿਤਸਰ ਦਾ ਨੌਣ, ਮੇਰੇ ਘਰ ਵਾਲਾ ਅੰਮ੍ਰਿਤਸਰ ਦਾ ਨੌਣ, ਮੇਰੇ ਘਰ ਵਾਲਾ ਅੰਮ੍ਰਿਤਸਰ ਦਾ ਨੌਣ।
ਬਰਫੀ ਖਾਈਏ ਬਰਫੀ ਕਿਉਂ ਨਹੀਂ ਖਾਂਦੀ ਨੀ ਲੱਕ ਤੇ ਬਰਫੀ ਲਾਟਾਂ ਨਿਕਲਦੀਆਂ, ਲਾਟਾਂ ਨਿਕਲਦੀਆਂ, ਜਦੋਂ ਬੋਲਦੀ ਜਾਂਦੀ ਨੀ ਲਾਟਾਂ ਨਿਕਲਦੀਆਂ, ਜਦੋਂ ਬੋਲਦੀ ਜਾਂਦੀ ਨੀ ਲਾਟਾਂ ਨਿਕਲਦੀਆਂ।
ਕੁੰਦੇ ਚਾਲ ਰੱਖਦੀ, ਪੱਟੀ ਫੈਸ਼ਨਾਂ ਦੀ, ਓਏ ਪੱਟੀ ਫੈਸ਼ਨ, ਹੱਥ ਚ ਰੁਮਾਲ ਰੱਖਦੀ, ਪੱਟੀ ਫੈਸ਼ਨਾਂ ਦੀ, ਚੱਕੀ ਮਾਮਾ ਦੇਵੇ ਨੀ ਲੋਰੀਆਂ, ਮਾਮੀ ਖੁਸਰ ਮਾਮਾ ਦੇਵੇ ਨੀ ਲੋਰੀਆਂ। ਮਾਮੀ ਕੁੜੀ ਨੇ ਸੁਥਣ ਸਮਾਈ, ਟੇਢੀ ਕਾਟ ਪਵਾ ਕੇ ਚੱਕਲੀ ਛੜਿਆਂ ਨੇ, ਊਠ ਕੋਟਲੀ ਲਾ ਕੇ ਚੱਕਲੀ ਛੜਿਆਂ ਨੇ, ਊਠ ਕੋਟਲੀ ਲਾ ਕੇ ਚੱਕਲੀ ਛੜਿਆਂ ਨੇ, ਊਠ ਕੋਟਲੀ ਲਾ ਕੇ ਚੱਕਲੀ ਛੜਿਆਂ ਨੇ।
ਹੋ ਗਿਆ ਤੇਲ ਨੀ ਜੈ ਵੱਡੀ ਦਿਓ।
ਪਿੱਛੇ ਦਾਦਕਾ ਮੇਲ ਨੀ ਜੈ ਵੱਡੀ ਦਿਓ, ਪਿੱਛੇ ਦਾਦਕਾ ਮੇਲ ਨੀ ਜੈ ਵੱਡੀ ਦਿਓ।
ਮਾਮੀ ਨੱਚੇ, ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਸੱਤੂ ਦੀ ਭੂਆ ਕੱਛਾ ਪੜਾਉਂਦੀ
ਆਵੇ, ਨੀ ਸੱਤੂ ਦੀ ਭੂਆ ਕੱਛਾ ਪੜਾਉਂਦੀ ਆਵੇ, ਨੀ ਸੱਤੂ ਦੀ ਭੂਆ ਕੱਛਾ ਪੜਾਉਂਦੀ ਆਵੇ, ਨੀ ਸੱਤੂ ਦੀ ਭੂਆ ਕੱਛਾ। ਸਤਨਾਮ ਦੀ ਭੂਆ ਆ ਗਈ, ਭਰ ਕੇ ਟੈਂਚੀ ਸੂਟਾਂ ਦੇ ਲਈ, ਬਦਲ ਬਦਲ ਕੇ ਪਾਊ ਵੇ ਸਾਡੀ ਨਾਨਕਿਓ, ਰੇਲ ਬਣਾ ਕੇ ਜਾਊ ਵੇ ਸਾਡੀ ਨਾਨਕਿਓ, ਰੇਲ ਬਣਾ ਕੇ ਜਾਊ ਵੇ ਸਾਡੀ ਨਾਨਕਿਓ।
ਰਾਣੀ ਕੁੜੀ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਆ, ਹਾਏ ਓ ਮੇਰਾ ਰੱਬਾ, ਜਵਾਬ ਦੇਈ ਜਾਂਦੀ ਆ, ਹਾਏ ਓ ਮੇਰਾ ਰੱਬਾ, ਜਵਾਬ ਦੇਈ ਜਾਂਦੀ ਆ।
ਮਾਸੀ ਕੁੜੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਤਿੰਨ, ਇੱਕ ਕਾਲਾ, ਇੱਕ ਪੀਲਾ ਤੇ ਇੱਕ ਲਾਲ। ਵੇਖੋ ਕੰਪਨੀ ਦਾ ਮਾਲ, ਵੇਖੋ ਕੰਪਨੀ ਦਾ ਮਾਲ, ਵੇਖੋ ਕੰਪਨੀ ਦਾ ਮਾਲ, ਵੇਖੋ ਕੰਪਨੀ ਦਾ ਮਾਲ, ਵੇਖੋ ਕੰਪਨੀ ਦਾ ਮਾਲ।
ਰਾਣੀ ਕੁੜੀ
ਰਾਣੀ ਕੁੜੀ ਨੇ ਬੈਠਕ ਪਾਈ, ਵਿੱਚ ਬਿਜਲੀ ਦੀਆਂ ਤਾਰਾਂ, ਜਿੱਧਰ ਜਾਂਦੀ ਸੈ ਛੜਿਆਂ ਦੀਆਂ ਤਾਰਾਂ, ਜਿੱਧਰ ਜਾਂਦੀ ਸੈ ਪੱਗ ਛੜਿਆਂ ਦੀਆਂ ਤਾਰਾਂ, ਜਿੱਧਰ ਜਾਂਦੀ ਸੈ। ਤੂੰ ਤਾਂ ਕੁੜੀਏ 12 ਪੜ੍ਹ ਗਈ, ਲਿਖਣ ਨੀ ਆਂਦੀ, ਊੜਾ ਨੀ ਤੇਰੀ ਬੋਲੀ ਦਾ, ਮੋੜ ਕਰੂੰ ਮੈਂ ਪੂਰਾ ਨੀ ਤੇਰੀ ਬੋਲੀ ਦਾ, ਮੋੜ ਕਰੂੰ ਮੈਂ ਪੂਰਾ ਨੀ ਤੇਰੀ ਬੋਲੀ ਦਾ, ਮੋੜ ਕਰੂੰ ਮੈਂ ਪੂਰਾ ਨੀ ਤੇਰੀ ਬੋਲੀ ਦਾ, ਮੋੜ ਕਰੂੰ। ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ ਰੀਸ, ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ ਰੀਸ, ਦਰਿਆਵਾਂ ਦੀ ਕੀ ਛੱਪੜਾਂ ਨੇ। ਤੂੰ ਤਾਂ ਕੁੜੀਏ ਮੇਰੇ ਕਾਲ ਛੁਰੀ ਚਲਾਈ, ਮਾਂ ਦੇ ਤੈਨੂੰ ਕਰਨ ਸਾਈ ਨੀ, ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ ਨੀ, ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ ਨੀ, ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ ਨੀ, ਬਹਿ ਜਾ। ਵਾਰੀ ਵਾਰੀ ਪਾਓ ਬਈ, ਮੁਕਾਬਲਾ ਫੇਰ ਹੋਊਗਾ ਵਾਰੀ ਵਾਰੀ।
ਮਾਮੀ ਆਈ, ਸੱਤੂ ਦੀ ਮਾਮੀ ਆ ਕੇ ਲੀੜੇ ਦਵਾਉਣ ਆ ਗਈ ਘੋਟੇ ਨੂੰ। ਭਾਈ ਲੀੜੇ ਦੁਕਾਨ 'ਚ ਲੈ ਗਿਆ, ਮੁਖਤਾਰ ਵੀ ਬਹਿ ਗਿਆ, ਘੋਟੇ ਵੀ ਬਹਿ ਗਏ, ਮੂਰਤੀ ਵੀ ਬਹਿ ਗਈ। ਆਹਦੇ ਲੈ ਲਈ ਚੱਲ ਭੈਣੇ, ਤਾਂ ਪੜਵਾਈ ਗਈ, ਸਿੱਟੀ ਗਈ, ਪੜਵਾਈ ਗਈ, ਸਿੱਟੀ ਗਈ, ਪੜਵਾਈ ਗਈ, ਸਿੱਟੀ ਗਈ। ਆਟਾ ਬਿੱਲ ਬਣਾਤਾ। ਪਿੱਛੋਂ ਤੁਰੀ ਆਉਂਦੀ।
ਗੋਡੇ ਆਂਹਦੀ, ਆ ਜਾ, ਆ ਜਾ ਨੀ, ਮੇਰੇ ਤਾਂ ਦਿਲ ਘਬਰਾਈ ਜਾਂਦਾ, ਆ ਚੱਲ ਗਿਆ ਦੀ, ਇਹ ਤਾਂ ਨਹੀਂ ਹਟਦੀ। ਬਾਹਰ ਆ ਕੇ ਆਂਹਦੀ ਇਹਦੀ ਮਾਮੀ ਆਂਹਦੀ, ਮੈਨੂੰ ਤਾਂ ਭੁੱਖ ਲੱਗੀ ਆ। ਮੁਖਤਿਆਰ ਆਂਹਦਾ, ਆ ਜਾ, ਦਿਨ ਛਿਪ ਗਿਆ, ਘਰੇ ਚੱਲੀਏ। ਨਾ ਜੀ, ਮੈਨੂੰ ਤਾਂ ਭੁੱਖ ਲੱਗੀ ਆ। ਆਂਹਦਾ, ਚੰਗਾ ਹੋਟਲ ਆ ਮੁਲਖੇ ਦਾ, ਇੱਥੇ ਵੜ ਜਾ। ਜਾ ਕੇ ਮਠਿਆਈ ਦੀ ਟਿੱਕੀ ਚੱਕ ਲਈ। ਮੋਖਣ ਨੇ ਮਾਰੀ ਅੱਖ ਨੀ ਆਂਹਦਾ, ਇੱਥੇ ਟਿੱਕੀ ਰੱਖ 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 ਨੀ ਆਂਹਦਾ।
ਆ ਗਿਆ ਵਿਆਹ ਤੇ ਬੇਬੇ ਗਈ ਲੀੜੇ ਪਾਉਣ। ਉਹ ਭਾਈ ਕਹਿੰਦਾ ਕਿ ਬੱਸ ਆ ਗਈ ਆਂਹਦੀ, ਛੇਤੀ ਦੇਣੇ ਆ ਜਾ। ਕਹਿੰਦੀ ਖੜ ਜਾ, ਖੜ ਜਾ ਕੇ। ਉਹ ਆਂਹਦਾ, ਨਹੀਂ, ਨਹੀਂ, ਤੂੰ ਵਗ ਜਾ, ਆਂਹਦਾ ਕਿ ਬੱਸ ਆ ਗਈ ਆਂਹਦਾ। ਬਹਿ ਗਈ ਭਾਈ ਵਿਚਾਰੀ ਦਾ ਦਮ ਪੱਟਿਆ, ਬੋਲਿਆ ਜਾਵੇ ਨਾ। ਤੇ ਭਾਈ ਆਖੇ, ਨਹੀਂ ਤਾਂ ਬੀਬੀ ਟਿਕਟ ਕਟਾ
ਜਾ, ਬੀਬੀ ਜੱਫੀ ਪਾ, ਨਹੀਂ ਤਾਂ ਬੀਬੀ ਜੱਫੀ ਪਾ, ਨਹੀਂ ਤਾਂ ਬੀਬੀ ਟਿਕਟ ਕਟਾ ਜਾਵੇ, ਬੀਬੀ ਜੱਫੀ ਪਾ, ਨਹੀਂ ਤਾਂ ਬੀਬੀ ਟਿਕਟ ਕਟਾ ਜਾਵੇ, ਬੀਬੀ ਜੱਫੀ ਪਾ।
ਭਾਈ ਸਤਨਾਮ ਦਾ ਸੀ ਵਿਆਹ। ਹਾਂ, ਸਤਨਾਮ ਦਾ ਵਿਆਹ ਤੇ ਨਾਨਕਿਆਂ ਨੇ ਲੀੜੇ ਬਣਾਉਣੇ ਹੀ ਸੀ। ਮਾਮਾ ਤੇ ਮਾਮੀ ਦੋਨੇ ਵਗ ਗਏ। ਉੱਥੇ ਭਾਈ ਹੋ ਗਿਆ ਕਵੇਲਾ, ਤੇ ਮਾਮਾ ਆਂਹਦਾ ਵੀ ਹੁਣ ਤਾਂ ਬਹੁਤ ਕਵੇਲਾ ਹੋ ਗਿਆ, ਕਾਹਤੇ ਜਾਵਾਂਗੇ, ਕੁਛ ਨਹੀਂ ਆਉਂਦਾ। ਇੱਕ ਭਾਈ ਆਟੋ ਵਾਲਾ ਖੜ੍ਹਾ ਸੀ, ਮਾਮਾ ਆਂਹਦਾ ਉਹਨੂੰ ਪੁੱਛ ਲੈਨੇ ਆਂ। ਮਾਮਾ ਤਾਂ ਭਾਈ ਕਿਸੇ ਮੋਟਰਸਾਈਕਲ ਵਾਲੇ ਦੇ ਮਗਰ ਬਹਿ ਗਿਆ। ਕਹਿੰਦਾ, ਤੈਨੂੰ ਕਿਹਦੇ ਮਗਰ ਚੜ੍ਹਾਉਂਗੀ? ਆਟੋ ਵਾਲਾ ਆਂਹਦਾ ਭਾਈ ਸਮਾਨ ਤਾਂ ਬਹੁਤ ਆ, ਪਤਾ ਕੀ ਆਂਹਦਾ ਮਾਮੀ ਨੂੰ? ਆਂਹਦਾ ਅਗਲੀ ਸੀਟ ਤੇ ਬਹਿ ਬੀਬੀ, ਧੱਕਮ ਧੱਕਾ ਸਹਿ ਬੀਬੀ, ਅਗਲੀ ਸੀਟ ਤੇ ਬਹਿ ਬੀਬੀ, ਧੱਕਮ ਧੱਕਾ ਸਹਿ ਬੀਬੀ, ਅਗਲੀ ਸੀਟ ਤੇ ਬਹਿ ਬੀਬੀ, ਧੱਕਮ ਧੱਕਾ ਸਹਿ ਬੀਬੀ।
ਦਾਦਕਿਆਂ ਨੂੰ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ।
ਓ ਨਾਨਕਿਆਂ ਨੂੰ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਉੱਤੇ ਹੀ ਉੱਤੇ ਰਹਿਣਾ, ਬੜਾ ਹੀ ਚਿੱਤ ਲੋਚਦਾ, ਬਸ ਉੱਤੇ ਉੱਤੇ ਰਹਿਣਾ, ਬੜਾ ਹੀ।
ਦਾਦਕਿਆਂ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਲੈਣੀ, ਗੁੱਸਾ ਨਹੀਂ ਕਰਨਾ ਦਾਦਕਿਓ, ਅਸੀਂ ਲੰਮੇ ਰੂਟ ਤੇ ਪਾਉਣੀ, ਗੁੱਸਾ ਨਹੀਂ ਕਰਨਾ ਦਾਦਕਿਓ, ਅਸੀਂ ਲੰਮੇ ਰੂਟ ਤੇ ਪਾਉਣੀ, ਗੁੱਸਾ ਨਹੀਂ ਕਰਨਾ ਦਾਦਕਿਓ। ਲੰਮੀ ਧੌਣ ਨੂੰ ਜੱਚਦੇ ਨਾ, ਹਿੱਕ ਢੇਰੀ ਨੂੰ ਜਚੇ ਜੰਜੀਰੀ, ਲੰਮੀ ਧੌਣ ਨੂੰ ਵਾਲੇ ਨੀ ਹੌਂਕਾ ਤੇ ਮਿੱਤਰ, ਹੌਂਕਾ ਮੁੰਡਿਆਂ ਨੂੰ, ਹੌਂਕਾ ਮੁੰਡਿਆਂ ਨੂੰ।
ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ ਨੀ, ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ ਨੀ, ਭੁੱਲ ਗਈ ਬੋਲੀ ਦਾ।
ਬਾਰੀ ਬੰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਾਬਾ, ਮਾਸ ਕੇ ਤੇਰਾ ਨੀ, ਮਾਸੜ ਉੱਤੇ ਦਾਬਾ, ਮਾਸ ਕੇ ਤੇਰਾ।
ਰਾਣੀ ਕੁੜੀ ਨਿਕਲ ਚੱਲੀ, ਮਗਰ ਲਾ ਲਏ ਕੁੱਤੇ ਗਵਾਂਢੀ।
ਜਾਗਦੇ ਕੇ ਸੁੱਤੇ ਗਵਾਂਢੀਓ, ਜਾਗਦੇ ਕੇ ਸੁੱਤੇ
ਗਵਾਂਢੀਓ। ਟਰਾਈ ਕਰਦੇ ਆ। ਓ ਚੋਰੀ ਕਰਕੇ ਭਾਵੇਂ ਬੋਲੀਆਂ ਅਸੀਂ ਤਾਂ ਆਪ ਬਣਾਈਏ, ਬਈ ਜੇ ਬੋਲੀ ਦਾ ਪਤਾ ਜੇ ਲੱਗ ਜੇ, ਹੋ ਜੇ ਬੋਲੀ ਦਾ ਪਤਾ ਜੇ ਲੱਗ ਜੇ, ਥਾਣੇ ਰਪਟ ਕਰਾਈਏ। ਤੇਰੇ ਵਰਗੀ ਨੂੰ ਵੇਚ ਮੰਡੀ, ਤੇਰੇ ਵਰਗੀ ਨੂੰ ਵੇਚ ਮੰਡੀ।
ਮੈਂ ਕੁੜੀ ਮਾਨਾਂ ਦੀ ਐਰ ਗੈਰ ਨਾ ਜਾਣੀ ਨੀ, ਮੈਂ ਕੁੜੀ ਮਾਨਾਂ ਦੀ ਐਰ ਗੈਰ ਨਾ ਜਾਣੀ ਨੀ, ਮੈਂ ਕੁੜੀ ਮਾਨਾਂ ਦੀ।
ਰੁਕੋ, ਰੁਕੋ, ਰੁਕੋ।
ਆਈ ਕੰਮ ਦਾ ਟਿਕਾਣਾ ਕੀਤਾ ਨੀ, ਸਾਰੇ ਖਾ ਗਈ ਸੇਬ ਸੰਤਰੇ, ਨਾਲੇ ਖਾ ਗਈ ਪਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ।
ਮੁਖਤਿਆਰ ਦੀ ਬਾਣਾ ਨਿਕਲ ਚੱਲੀ, ਕੱਚ ਚ ਲੈ ਕੇ ਬੱਲੀ, ਗੁਆਂਢੀਓ ਚੋਰੀ ਚੋਰੀ ਚੱਲੀ, ਗੁਆਂਢੀਓ ਚੋਰੀ ਚੋਰੀ ਚੱਲੀ, ਗੁਆਂਢੀਓ ਚੋਰੀ ਚੋਰੀ ਚੱਲੀ।
ਮਾਸੀ ਆਈ, ਕੀ ਕੁਝ ਲਿਆਈ? ਲਿਆਈ ਭੈਣ ਦਾ ਮੱਥਾ। ਪਹਿਲਾਂ ਮਾਸੀ ਨੇ ਗਾਗਾ ਕੀਤਾ, ਫੇਰ ਕੀਤਾ ਸੀ ਨੱਥਾ। ਅਜੇ ਵੀ ਕਿੱਲੇ ਤੇ ਨਾ ਖੜਦੀ, ਤੜਵਾਉਂਦੀ ਐ ਰੱਸਾ। ਤੁਹਾਡਾ ਨਾਨਕਿਓ ਚੰਦ ਪਹਾੜੋਂ ਲੱਥਾ, ਤੁਹਾਡਾ ਨਾਨਕਿਓ ਚੰਦ ਪਹਾੜੋਂ ਲੱਥਾ ਤੁਹਾਡਾ।
ਉੱਚੇ ਟਿੱਬੇ ਮੈਂ ਮੋਤੀ ਬੰਨ੍ਹਦੀ, ਨੀਵੇਂ ਕਰਦੀ ਲਾਡੇ ਨੀ ਤੋਰ ਸ਼ੌਕੀਨਾਂ ਦੀ। ਤੂੰ ਕੀ ਜਾਣਦੀ ਬੇਬੇ ਨੀ ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ ਬੇਟੇ ਨੀ ਤੋਰ ਸ਼ੌਕੀਨਾਂ ਦੀ, ਤੂੰ ਕੀ ਜਾਣਦੀ।
ਕੁੜੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੁੜੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੁੜੀ ਨੱਚਦੀ ਕਾਹਤੋਂ ਨੀ। ਦੌੜੀ ਕੀ ਹੈ ਪੀੜੇ, ਕੁੜੀ ਨੱਚਦੀ ਕਾਹਤੋਂ ਨੀ, ਕੀ ਹੈ ਪੀੜੇ, ਕੁੜੀ ਨੱਚਦੀ ਕਾਹਤੋਂ ਨੀ।
ਛੋਟੀ ਨਣਦ ਵੱਡੀ ਭਰਜਾਈ, ਕਿਸੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਕਿਸੇ ਦਾ ਸ਼ਿੰਗਾਰ ਕੁੜੀਓ। ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ, ਹੁਣ ਬਣੀਆਂ।
ਮਾਸੀ ਕੁੜੀ ਆਈ ਕੁੜਕੁੜ ਕਰਦੀ, ਖੁੱਡੇ ਦੇ ਵਿੱਚ ਵੜ ਗਈ। ਮਾਸੀ ਕਿੰਨੇ ਆਂਡੇ ਧਰ ਗਈ ਨੀ, ਮਾਸੀ ਕਿੰਨੇ ਆਂਡੇ ਧਰ ਗਈ ਨੀ, ਮਾਸੀ ਕਿੰਨੇ ਧਰ ਗਈ ਨੀ, ਮਾਸੀ ਕਿੰਨੇ ਆਂਡੇ ਧਰ। ਬੋਲੀ ਅੱਖ ਨਾ ਕੱਟੇ ਵੀਰੇ, ਸਾਡੀਆਂ ਆਉਣੀਆਂ ਵਿੱਚ ਹੀ।
ਕੇ ਖਾ ਗਏ ਸਾਰੇ ਲੱਡੂ ਦਾਦਕੇ ਖਾ ਗਏ, ਸਾਥੋਂ ਜਾਣ ਲੁਕੋਈ। ਇਹਨਾਂ ਦਾਦਕੀਆਂ ਨੂੰ ਤਾਈਓ ਸ਼ੂਗਰ ਹੋਈ, ਦਾਦਕੀਆਂ ਨੂੰ ਤਾਈਓ ਸ਼ੂਗਰ ਹੋਈ, ਦਾਦਕੀਆਂ ਨੂੰ ਤਾਈਓ ਸ਼ੂਗਰ ਹੋਈ। ਨਾਨਕਿਆਂ ਦੇ ਲੱਡੂ ਦੇਖ ਲੈ, ਛੱਡ ਕੇ ਪੈ ਗਈਆਂ ਰੋਟੀ ਨੀ ਇਹਨਾਂ ਨਾਨਕਿਆਂ ਦੀ। ਗਿੱਠ ਗਿੱਠ ਚਮੜੀ ਮੋਟੀ ਨੀ ਇਹਨਾਂ ਨਾਨਕਿਆਂ ਦੀ, ਗਿੱਠ ਗਿੱਠ ਚਮੜੀ ਮੋਟੀ ਨੀ ਵੀਰੇ। ਉੱਚੀਆਂ ਤੇ ਲੰਮੀਆਂ ਦਾਦਕਿਆਂ ਦੀਆਂ ਕੁੜੀਆਂ ਸੁੰਨੀਆਂ ਨੀ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨੀਆਂ ਨੀ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨੀਆਂ
ਨਾ ਬਈ, ਕੋਠੀ ਬੜੀ ਹੈ ਸਾਡਾ, ਕੋਠੀ ਇੱਧਰ।
ਲੰਮੀ ਹੋ ਮਾਤਾ ਬੋਲੀ ਪਾਵਾਂ ਨੀ ਸਵਾਰ ਕੇ, ਮਾਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ। ਲੰਮਾ ਤਾਂ ਤੁਰਦਾ ਝੂਲ ਕੇ ਝੂਲ ਕੇ, ਮਾਦਰੇ ਦੇ ਮਗਰ ਅੰਗਿਆਰੀ ਲੱਗਦੀ, ਸਾਨੂੰ ਮਾਦਰੇ ਦੀ ਤੋਰ ਪਿਆਰੀ ਲੱਗਦੀ, ਸਾਨੂੰ ਮਾਦਰੇ ਦੀ ਤੋਰ ਪਿਆਰੀ ਲੱਗਦੀ।
ਲੰਮੀ ਏ ਨੀ ਲੰਜੀਏ ਵਧ ਗਈ ਖਜੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ
ਮਾਸੀ ਕੁੜੀਏ ਨਿਕਲ ਚੱਲੀ, ਮਾਸੀ ਕੁੜੀਏ ਨਿਕਲ ਚੱਲੀ, ਗਈ ਮਾਸੜ ਨਾਲ ਲੜ ਕੇ। ਬਈ ਮਾਸੜ ਕਹਿੰਦਾ ਜਾਣ ਦਿਓ, ਆਪਾਂ ਲਾਵਾਂਗੇ ਤੇਲ ਤੇ ਤੜਕੇ। ਬਈ ਮਾਸੜ ਕਹਿੰਦਾ ਜਾਣ ਦਿਓ, ਆਪਾਂ ਲਾਵਾਂਗੇ ਤੇਲ ਤੇ ਤੜਕੇ। ਬਈ ਮੇਰਾ ਹਾਂ ਤੇਰਾ ਪਿੱਛੇ ਪਿੱਛੇ ਆ ਜਾ ਨੀ
ਰੱਖਦੀ ਧੋ ਕੇ ਨੌਕਰ ਉੱਠ ਗਏ ਨੀ, ਤੇਰੀ ਜਾਨ ਨੂੰ ਰੋ ਕੇ ਨੌਕਰ ਉੱਠ ਗਿਆ ਨੀ, ਤੇਰੀ ਜਾਨ ਨੂੰ ਰੋ ਕੇ ਨੌਕਰ ਉੱਠ ਗਿਆ ਨੀ।
ਜਿੰਨਾ ਚਿਰ ਸੁਣੋ ਬੋਲੀਆਂ ਸੁਣਾਵਾਂਗੇ, ਤੋਡੋ ਨਾਨਕਿਓ ਤੂੜੀ ਵਾਲੇ ਖੁੱਡੇ ਵਿੱਚ ਪਾਵਾਂਗੇ।
ਤੁਹਾਨੂੰ ਨਾਨਕਿਓ ਤੂੜੀ ਵਾਲੇ ਖੁੱਡੇ ਵਿੱਚ ਪਾਵਾਂਗੇ।
ਭੈਣਾਂ ਭੈਣਾਂ ਕਦੇ ਨਾ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡੈ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਕੀਆਂ ਨੱਚੀਏ ਆ ਨੀ ਸੁਨੱਖੀਏ। ਮੁਖਤਿਆਰ ਸਿੰਘ ਦੀ ਮੂਰਤੀ ਭਾਜੀ ਤੋਲਣ, ਮੁਖਤਿਆਰ ਸਿੰਘ ਦੀ ਮੂਰਤੀ ਭਾਜੀ ਤੋਲਣ। ਦੀ ਪੋਤੀ ਨੀ ਤੜਕੇ ਨੂੰ ਕਹਿ ਦੇਣਗੇ, ਭਾਜੀ ਨਾਨਕਿਓ ਸੋਢੀ ਨੀ ਤੜਕੇ ਨੂੰ ਕਹਿ ਦੇਣਗੇ, ਭਾਜੀ ਨਾਨਕਿਓ ਸੋਢੀ ਨੀ ਤੜਕੇ ਨੂੰ ਕਹਿ ਦੇਣਗੇ, ਭਾਜੀ ਨਾਨਕਿਓ।
ਸੂਬੇਦਾਰਨੀਆਂ ਬਣ ਕੇ ਵੇਲਣਾਂ ਆਈਆਂ ਸੂਬੇਦਾਰ। ਲਿਆ ਭੈਣੇ ਤੇਰੀ ਚੁੰਨੀ ਕੱਢ ਦਿਆਂ, ਲਿਆ ਭੈਣੇ ਤੇਰੀ ਚੁੰਨੀ ਕੱਢ ਦਿਆਂ, ਪਾ ਕੇ ਬ੍ਰਿਕਸ਼ ਦੇ ਡਾਣੇ ਨੀ, ਹੱਟੀ ਤੋਂ ਮੈਂ ਪੱਟ ਮੰਗਾਇਆ, ਘਰ ਦੇ ਵੇਚ ਕੇ ਦਾਣੇ ਨੀ, ਦੁੱਖ ਭੈਣਾਂ ਦੇ ਉਤਲਾ ਵਾਹਿਗੁਰੂ ਜਾਣੇ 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 ਨੀ, ਦੁੱਖ ਭੈਣਾਂ ਦੇ। ਸਿਰਾਂ ਤੇ ਸੌਂਦੇ ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਮੇਲਣਾ ਆਈਆਂ ਸੂਬੇਦਾਰਨੀਆਂ, ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ। ਤੇ ਬੈਠਾ ਲਾੜੀ ਦਾ ਨੀ, ਉਹਦਾ ਚਿੱਟੀ ਚਟਣੀ ਮੂੰਹ ਮਰਦਾ ਨੀ, ਉਹਦਾ ਚਿੱਟੀ ਚਟਣੀ। ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ ਤੜਕੇ ਉੱਠ ਕੇ।
ਲੋਕੀ ਤਾਂ ਕਹਿੰਦੇ ਚੰਨ ਨਹੀਂ ਚੜ੍ਹਦਾ, ਲੋਕੀ ਤਾਂ ਕਹਿੰਦੇ ਚੰਨ ਨਹੀਂ ਚੜ੍ਹਦਾ, ਚੰਨ ਚੜ੍ਹਦਾ ਵਿੱਚ ਕਿੱਕਰਾਂ ਦੇ ਮੇਰਾ ਵੀਰ ਖੜ੍ਹਾ, ਵੀਰ ਖੜ੍ਹਾ ਵਿੱਚ ਮਿੱਤਰਾਂ ਦੇ ਮੇਰਾ ਵੀਰ ਖੜ੍ਹਾ, ਵੀਰ ਖੜ੍ਹਾ ਵਿੱਚ ਮਿੱਤਰਾਂ ਦੇ ਮੇਰਾ ਖੜ੍ਹਾ, ਵੀਰ ਖੜ੍ਹਾ ਵਿੱਚ ਗਿੱਧਾ ਪਾਏ।
ਚੌਕੀ ਹਾਕਮਾਂ ਦੀ ਆਈ ਖਬਰਦਾਰ। ਕੋਈ ਵੇਚੇ ਸੁੰਢ ਜਮੈਣ, ਕੋਈ ਵੇਚੇ ਰਾਈ। ਆਸਾ ਦੀ ਬੇਬੇ ਵੇਚੇ ਟਕੇ ਟਕੇ ਦੀ ਸਾਈ, ਖਬਰਦਾਰ ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ ਖਬਰਦਾਰ।
ਦਾਦਕਿਆਂ ਦੀ ਬੁੜਬੁੜ ਸੁਣ ਕੇ ਅਸੀਂ ਨੀ ਮੰਨਣੀ ਹਾਰ, ਛੱਜ ਭੰਨ ਦਿਆਂਗੇ, ਭੰਨ ਦਿਆਂਗੇ ਚਾਰ, ਨੀ ਛੱਜ ਭੰਨ ਦਿਆਂਗੇ, ਭੰਨ ਦਿਆਂਗੇ ਚਾਰ, ਨੀ ਛੱਜ ਭੰਨ ਦਿਆਂਗੇ, ਭੰਨ ਦਿਆਂਗੇ ਚਾਰ।
ਖੱਟਣ ਗਏ ਸੀ, ਖੱਟ ਕੇ ਲਿਆਂਦਾ ਪਤੀਲਾ, ਆਪਾਂ ਸਾਰੇ ਨੱਚਾਂਗੇ ਸ਼ਰੀਕਾ ਤੇ ਕਵੀ, ਆਪਾਂ ਸਾਰੇ ਨੱਚਾਂਗੇ।
ਵੇ ਚੁੱਪ ਕਰੀ ਜੀ, ਗੱਦੋ ਬੇਟੀ ਐ, ਗੱਦੋ ਤੇਰੀ ਐ।
ਜੀ ਮੇਰੀ ਐ।
ਖੇਤ ਗਈ ਨੂੰ ਘੇਰਾਂਗੇ,
ਚੋਟ ਪੁਕਾਰਾਂਗੇ।
ਖੇਤ ਗਈ ਕੀ ਫਲ ਪਾਊਗੀ? ਖਬਰਦਾਰ ਰਹਿਣਾ ਜੀ, ਚੌਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ, ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ। ਵੇ ਹਰਜੀਤ, ਵੇ ਬੜਾ ਬੋਲਦੀ ਫਿਰਦੀ ਐ ਮੂਹਰੇ ਮੂਹਰੇ, ਗੱਦੋ ਤੇਰੀ ਐ। ਖੇਤ ਗਈ ਨੂੰ ਘੇਰਾਂਗੇ, ਲਾਲ ਖਿਡਾਊਗੀ। ਖਬਰਦਾਰ ਰਹਿਣਾ ਜੀ, ਚੌਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ, ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ।
ਆ ਬਾਹਲੀਆਂ ਬੋਲੀਆਂ ਜੀਆਂ ਪਾਉਣ ਵਾਲੀ ਖੱਦੋ ਤੇਰੀ ਐ। ਖੇਤ ਗਈ ਨੂੰ ਘੇਰਾਂਗੇ, ਖੇਤ ਗਈ ਕੀ ਫਲ ਪਾਊਗੀ, ਚੋਟੋ ਚੋਟ ਪਕਾਊਗੀ, ਖਬਰਦਾਰ ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਕੀ। ਮੇਰੇ ਭਾ ਦੀ ਖੋਲ੍ਹੇ ਵਾਸ਼ਨੀ, ਜੀਜਾ ਲੱਕ ਨੂੰ ਖੁਰਕਦਾ ਆ। ਮੇਰੇ ਭਾ ਖੋਲ੍ਹੇ ਵਾਸ਼ਨੀ, ਜੀਜਾ ਬਾਹਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ, ਜੀਜਾ ਬਾਹਰ ਨੱਤੀਆਂ ਦਾ ਜੋੜਾ। ਜੀਜਾ ਮੇਰਾ ਭਤੀਜਾ ਪੈਸੇ ਦਿੰਦਾ ਨੀ ਵੰਗਾਂ ਨੂੰ, ਜੀਜਾ ਮੇਰਾ ਭਤੀਜਾ ਪੈਸੇ ਦਿੰਦਾ ਨੀ ਵੰਗਾਂ।
ਜੀਜਾ ਜੀ, ਅਸੀਂ ਵੰਗਾਂ ਵੇ ਚੜ੍ਹਾਉਣੀਆਂ, ਵੰਗਾਂ ਚੜ੍ਹਾਉਣੀਆਂ ਕਾਲੀਆਂ ਜੀ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਜੀ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਜੀ। ਨੀ ਮਾਸਟਰ ਕਿੱਥੇ ਆ?
ਪੈਸਿਆਂ ਦਾ ਗੋਸ਼ਤ ਲਿਆਇਆ ਮੈਨੂੰ।
ਲੜ ਕੇ ਵੇ ਤੇਰੀ ਮਾਂ ਤੇ ਬਾਣੀਆਂ, ਲੜ ਕੇ ਵੇ ਤੇਰੀ ਮਾਂ ਤੇ ਬਾਣੀਆਂ, ਲੜ ਕੇ
ਵੇ, ਲੜ ਕੇ ਵੇ ਤੇਰੀ ਮਾਂ ਤੇ ਕੋਟਣਾ ਖੜਕੇ ਵੇ, ਤੇਰੀ ਮਾਂ ਤੇ ਕੋਟਣਾ ਖੜਕੇ ਵੇ।
ਰੜਕੇ ਰੜਕੇ ਵੇ ਉਹਨੂੰ ਆ ਕੇ ਪੁਲਿਸ ਲੈ
ਫੜ ਕੇ ਵੇ, ਉਹਨੂੰ ਆ ਕੇ ਪੁਲਿਸ ਲੈ ਗਈ ਫੜ ਕੇ ਵੇ। ਖਾਣ ਪਿੱਛੇ ਲੜ ਪਏ ਵੇ, ਪੂਰੀ ਕੁੱਟੀ ਤੇ ਖਾਣ ਪਿੱਛੇ ਲੜ ਪਏ ਵੇ। ਲੜ ਪਏ ਵੇ।